ਲੈ ਬਈ ਯਾਰ, ਜਿਹੜਾ ਕੋਈ ਹੱਥੀਂ ਕਿਰਤ ਕਰਦਾ ਨਾ, ਲੋਕ ਕਰਨ ਨਹੀਂ ਦਿੰਦੇ, ਠੀਕ ਹੈ? ਅਨਪੜ੍ਹ ਬੰਦੇ ਨੂੰ ਤਾਂ ਖਾਸ ਕਰਕੇ ਲੁੱਟਦੇ ਹੈਗੇ ਲੁੱਟਣ ਵਾਲੇ। ਆਹ ਦੇਖੋ ਬਾਪੂ ਨੂੰ ਕਿਵੇਂ ਗੱਲਬਾਤ ਹੋਈ ਬਾਪੂ, ਆਹ ਨਕਲੀ ਨੋਟ ਦੇ ਗਿਆ ਕੋਈ ਵੀਹਾਂ ਦਾ, ਠੀਕ ਹੈ? ਕੀ ਲੈ ਗਿਆ ਬਾਪੂ ਉਹ?
ਆਹ ਗਾਨੀਆਂ ਲੈ ਕੇ ਗਿਆ ਦੋ ਜੀ ਮੈਥੋਂ।
ਦੋ ਗਾਨੀਆਂ?
ਹਾਂਜੀ।
ਆਹ ਕਿੰਨੇ ਰੁਪਈਏ ਦੀਆਂ?
ਦਸ ਰੁਪਏ ਇੱਕ ਆ ਜੀ, ਵੀਹਾਂ ਦੀ ਦੋ ਲੈ ਗਿਆ।
ਵੀਹਾਂ ਦੀਆਂ ਦੋ, ਠੀਕ ਹੈ। ਕਿਹੜੀਆਂ ਸੀਗੀਆਂ?
ਆਹ ਖੱਟੀਆਂ ਜੀ, ਆਹ ਪੰਗੀਆਂ ਇੱਧਰ।
ਅੱਛਾ, ਆਹ, ਅ, ਰੱਸੀਆਂ।
ਹਾਂ, ਰੱਸੀਆਂ ਜੀ, ਰੱਸੀਆਂ ਜੀ।
ਠੀਕ ਹੈ।
ਰੱਸੀਆਂ ਲੈ ਗਿਆ।
ਆ ਵੀਹ ਰੁਪਏ ਤੁਹਾਨੂੰ ਨਕਲੀ ਦੇ ਗਿਆ?
ਹਾਂ, ਨਕਲੀ ਦੇ ਗਿਆ ਜੀ।
ਬੰਦਾ ਫੜਿਆ ਨਹੀਂ ਫਿਰ?
ਉਹ ਬੰਦਾ ਇਹ ਆਖਾਂ ਮੈਂ ਤਾਂ ਦੇ ਕੇ ਨਹੀਂ ਗਿਆ, ਮੈਂ ਤਾਂ ਵਧੀਆ ਦੇ ਕੇ ਗਿਆ, ਉਹ ਦੂਜੇ ਨਾਲ ਦਾ ਵੀ ਵਧੀਆ ਦੇ ਕੇ ਆਇਆ। ਮੈਨੂੰ ਸ਼ੱਕ ਉਹੀ ਪੈਂਦਾ, ਪਹਿਲਾਂ ਡਰ ਕੇ ਗਾਨੀਆਂ ਮੈਂ ਵੱਧ ਲੈ ਗਿਆ।
ਅੱਛਾ।
ਇਹ ਆ ਰੱਸੀਆਂ।
ਹਾਂ।
ਆਂਹਦਾ ਮੈਂ ਤਾਂ ਤਿੰਨ ਮੀਟਰ ਲਊਂਗਾ। ਮੈਂ ਕਿਹਾ ਨਹੀਂ, ਤੂੰ ਆ ਜਿਹੜੇ ਰੱਸੀਆਂ ਮਿਲੀਆਂ ਨਾ, ਇਹੀ ਲੈ ਜਾ।
ਲੈ ਬਾਪੂ ਕਹਿੰਦਾ ਆਸਮਾਨ ਵੇਚ ਕੇ ਗੁਜ਼ਾਰਾ ਕਰਦਾ ਵਿਚਾਰਾ।
ਤਾਂ ਹੀ ਵੱਧ ਦੇ ਕੇ ਗਿਆ ਜੀ।
ਜੇ ਇਹਨਾਂ ਲੋਕਾਂ ਨਾਲ ਹੀ ਐ ਹੋਊਗਾ, ਬੰਦਾ ਕਰੂਗਾ ਕੀ?
ਇੱਕ ਹੱਥ ਵੀ ਨਹੀਂ ਮੇਰੇ। ਹਾਂ ਜੀ,
ਹੱਥ ਵੀ ਇੱਕ ਹੈਗਾ, ਆਹ ਦੇਖੋ ਇਧਰਲਾ ਹੱਥ ਕੱਟਿਆ ਹੋਇਆ ਹੈਗਾ, ਠੀਕ ਹੈ?
ਹਾਂ ਜੀ, ਹਾਂ। ਬਾਂਹ ਵੀ ਪਿੱਛੇ, ਬਾਂਹ ਵੀ ਲੱਤ ਹੀ ਕੱਟੀ ਹੈ।
ਲੱਤ ਵੀ ਖਰਾਬ ਹੈਗੀ।
ਇਹ ਤੁਸੀਂ
ਜੇ ਕੋਈ ਕ- ਹੱਥੀਂ ਕਿਰਤ ਕਰਦਾ ਬੈਠ ਕੇ ਕਿਤੇ, ਉਹਨੂੰ ਕਰਨ ਨਹੀਂ ਦਿੰਦੇ, ਐ ਮਜਬੂਰ ਕਰ ਦਿੰਦੇ ਨੇ, ਭਾਈ ਤੂੰ ਆਹ ਕੰਮ ਵੀ ਨਾ ਕਰ, ਹਨਾ? ਸਹੀ ਗੱਲ ਆ।
ਹਾਂ, ਫਿਰ ਨਕਲੀ ਨੋਟ ਦੇ ਗਿਆ ਜੀ।
ਇਹਨਾਂ ਲੋਕਾਂ ਤੋਂ ਬਚੋ, ਠੀਕ ਹੈ? ਇਹਨਾਂ ਨੂੰ ਕਾਬੂ ਵੀ ਕਰਨਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ। ਆਹ ਦੇਖੋ ਬਾਪੂ ਵਿਚਾਰਾ ਗੁਜ਼ਾਰਾ ਕਰਨ ਦੇ ਲਈ ਆ ਗੱਚਕ ਵਗੈਰਾ ਵੇਚਦਾ ਹੈਗਾ, ਆਹ ਸਮਾਨ ਹੋ ਗਿਆ ਬੱਕਰੀਆਂ ਦਾ, ਠੀਕ ਹੈ?
ਹਾਂ ਹਾਂ, ਗੱਚ ਕੇ ਲਿਆਉਣਾ ਜੀ ਮੈਂ। ਹਾਂ, ਗਾਨੀਆਂ ਗੁਨੀਆਂ ਸਮਾਨ ਲਿਆ ਕੇ ਜੀ।
ਆਹ ਚੀਜ਼ਾਂ ਨਾ ਕਰਿਆ ਕਰੋ ਜੋ ਵੀ ਕਰਦਾ ਹੈਗਾ, ਠੀਕ ਹੈ? ਕਿਤੇ ਵੀ ਕਰਦੇ ਹੋ ਤਾਂ ਇਹਨਾਂ ਚੀਜ਼ਾਂ ਤੋਂ ਬਾਜ਼ ਆਓ।